ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ। ਅੱਜ ਅਸੀਂ ਜਾ ਰਹੇ ਹਾਂ ਜੀ ਬਿਦਰ ਕਰਨਾਟਕਾ, ਗੁਰੂ ਨਾਨਕ ਸਾਹਿਬ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਬਿਦਰ ਨਾਨਕ ਝੀਰਾ। ਇਸ ਟਾਈਮ ਅਸੀਂ ਨਾਂਦੇੜ ਹਾਂ ਜੀ। ਅੱਜ ਸਾਡਾ ਤੀਸਰਾ ਦਿਨ ਹੈ ਮਹਾਰਾਸ਼ਟਰ ਵਿੱਚ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਐਨ ਆਰ I ਸਰਾਂ ਬਾਬਾ ਬੁੱਢਾ ਜੀ, ਬਾਬਾ ਨਿਧਾਨ ਸਿੰਘ ਜੀ ਲੰਗਰਾਂ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਤੇ ਬਾਬਾ ਨਰਿੰਦਰ ਸਿੰਘ ਜੀ। ਦਰਸ਼ਨ ਹੋਏ ਸੀ ਕੱਲ। ਉਹਨਾਂ ਦੀ ਪਾਰਕਿੰਗ ਗੱਡੀ ਆਪਾਂ ਲਾਤੀ। ਆ ਲੰਗਰ ਛਕਣ ਲੱਗੇ ਜੀ ਬਾਬਾ ਨਿਧਾਨ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ। ਅਸੀਂ ਨਮਸਕਾਰ ਕਰ ਰਹੇ ਹਾਂ ਜੀ ਇਸ ਟਾਈਮ ਬਾਬਾ ਨਿਧਾਨ ਸਿੰਘ ਜੀ ਦਾ ਸਥਾਨ, ਜਿੱਥੇ ਮਹਾਰਾਜ ਨੇ ਵਰ ਦਿੱਤਾ ਸੀਗਾ, ਹੱਥ ਮੇਰਾ ਖੀਸਾ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦਰ ਨਹੀਂ ਮੈਂ ਕਦੇ ਦਰਸ਼ਨ ਕਰੋ ਜੀ। ਇਹੀ ਹੈ ਜੀ ਉਹ ਚਮਤਕਾਰੀ ਲੰਗਰ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਬਖਸ਼ਿਸ਼ ਕਰਕੇ ਚਲਵਾਇਆ ਬਾਬਾ ਨਿਧਾਨ ਸਿੰਘ ਜੀ ਕੋਲੋਂ। ਖੀਸਾ ਤੇਰਾ ਹੱਥ ਮੇਰਾ। ਇਹ ਜੀ ਕਦੀ ਤੋਟ ਨਹੀਂ ਆਈ ਇੱਥੇ। ਔਰ ਲੰਗਰ ਦੇ ਜੋ ਖਾਣ ਵਾਲੇ ਭੋਜਨ ਹਨ, ਉਹ ਬਿਲਕੁਲ ਮਤਲਬ ਜਿਸ ਤਰ੍ਹਾਂ ਕੋਈ ਰਾਜ ਮਹਿਲ ਦੇ ਹੁੰਦੇ ਆ ਨਾ, ਐਦਾਂ ਹੈ ਜੀ। ਦੇਸੀ ਘਿਓ ਦਾ ਲੰਗਰ ਹੁੰਦਾ ਹੈ। ਸਬਜ਼ੀਆਂ ਤਿੰਨ ਚਾਰ ਪ੍ਰਕਾਰ ਦੀਆਂ ਔਰ ਕੋਈ ਕਮੀ ਨਹੀਂ ਜੀ। ਦਾਲ, ਸਾਗ, ਪ੍ਰਸ਼ਾਦਾ, ਚੌਲ ਵੀ ਹੈਗੇ ਜੀ। ਆ ਛਕਦੇ ਹਾਂ ਜੀ, ਗੁਰੂ ਸਾਹਿਬ ਦੀ ਕਿਰਪਾ। ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਪਿੰਡ ਵਨਾਲੀ, ਤਾਲੁਕਾ ਦੇਲਗੁਰੂ, ਜ਼ਿਲ੍ਹਾ ਨੰਦੇੜ। ਹਾਂ, ਇਹੀ ਇਹੀ। ਦੇਖੋ ਜੀ ਸੰਗਤਾਂ ਇਸ ਤਰ੍ਹਾਂ ਨਮਸਕਾਰ ਗੱਡੀਆਂ ਭਰ ਭਰ ਕੇ ਆਉਂਦੀਆਂ ਹੋਈਆਂ, ਪੰਜਾਬ ਦੀ ਗੱਡੀ। ਇੱਥੇ ਛੋਟਾ ਚਿੜੀਆ ਘਰ ਬਣਿਆ ਜੀ, ਇਹ ਪਤਾ ਨਹੀਂ ਕੀ ਹੈ। ਉੱਪਰ ਬਣਾਇਆ ਹੋਇਆ ਜਹਾਜ਼। ਵਧੀਆ ਜੀ, ਬੈਠਣ ਨੂੰ ਜਗ੍ਹਾ ਬਣੀ ਉੱਤੇ। ਚਲੋ ਜੀ, ਚਲੋ, ਇੱਥੇ ਜੀ ਲੰਗਰ ਮਿਲਦਾ ਜੀ, ਚਟਨੀ ਪ੍ਰਸ਼ਾਦਾ ਜਿਹੜਾ ਚਟਨੀ ਨਾਲ, ਇਹ ਚਟਨੀ ਸਪੈਸ਼ਲ ਹੈ ਜੀ ਇੱਥੇ, ਬਹੁਤ ਸਵਾਦ ਬਣਦੀ ਲੰਗਰ 'ਚ। ਇੱਥੇ ਜੀ ਦੇਖੋ ਹਰ ਧਰਮ ਦਾ ਬੰਦਾ ਰੁਕਦਾ ਇੱਥੇ, ਕੋਈ ਵੀ ਮਨਾਹੀ ਨਹੀਂ ਹੈ। ਇੱਥੇ ਦੇ ਲੋਕ ਵੀ ਇੱਥੇ ਲੰਗਰ ਛਕ ਕੇ ਨਮਸਕਾਰ ਹੋ ਕੇ ਜਾਂਦੇ ਆ। ਆਪਾਂ ਚਾਲੇ ਪਾਤੇ ਜੀ ਅੱਗੇ ਕਰਨਾਟਕਾ, ਗੁਰਦੁਆਰਾ ਗੁਰੂ ਨਾਨਕ ਝੀਰਾ ਬਿਦਰ। ਕਾਫੀ ਵਧੀਆ ਰੋਡ ਕਰਨਾਟਕਾ ਚ ਇੰਟਰ ਕਰਦੇ ਹੋਏ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਨਾਨਕ ਝੀਰਾ। ਆ ਗੇਟ ਹੈ ਜੀ, ਐਂਟਰੈਂਸ ਕਰਨ ਲੱਗੇ ਆਪਾਂ। ਜੀ ਆਇਆਂ ਨੂੰ Gurdwara Sri Nanak Jhira Sahib ਬਿਦਰ। ਸਾਹਮਣੇ ਗੁਰਦੁਆਰਾ ਸਾਹਿਬ ਹੈ, ਗੁਰੂ ਨਾਨਕ ਹਸਪਤਾਲ। ਲੋ ਜੀ, ਦਰਸ਼ਨ ਹੋ ਗਏ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਦਾ, ਕਿਰਪਾ ਹੋ ਗਈ ਜੀ, ਆਪਾਂ ਕਰਨਾਟਕਾ 'ਚ ਪਹੁੰਚ ਗਏ ਜੀ, ਗੁਰਦੁਆਰਾ ਨਾਨਕ ਝੀਰਾ। ਵਾਹ ਜੀ ਵਾਹ, ਦਰਸ਼ਨ ਹੋ ਗਏ। ਇਹ ਜੀ ਬੱਸ ਆਈ ਹੈ ਜੀ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਬਿਦਰ। ਇੱਥੇ ਇੰਜੀਨੀਅਰਿੰਗ ਕਾਲਜ ਵੀ ਹੈਗਾ ਜੀ ਗੁਰੂ ਨਾਨਕ ਸਾਹਿਬ ਦੇ ਨਾਂ ਤੇ। ਇਹ ਜੀ ਗੁਰਦੁਆਰਾ ਸਾਹਿਬ, ਕਰਦੇ ਆ ਜੀ ਦਰਸ਼ਨ ਅੰਦਰ, ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਆ। ਕੋਟਨ ਕੋਟ ਧੰਨਵਾਦ। ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ। ਜਿੱਥੇ ਬਾਬਾ ਪੈਰ ਧਰੈ ਪੂਜਾ ਆਸਨ ਥਾਪਣ ਸੋਆ। ਅੰਮ੍ਰਿਤ ਕੁੰਡ ਜੀ, ਜਿੱਥੇ ਗੁਰੂ ਸਾਹਿਬ ਨੇ ਅੰਮ੍ਰਿਤ ਜਲ ਪ੍ਰਗਟ ਕੀਤਾ ਸੀਗਾ। ਇਹ ਜੀ ਇਤਿਹਾਸ। ਦੂਸਰੀ ਉਦਾਸੀ ਦੱਖਣ ਦੇਸ਼ ਦੀ ਕੀਤੀ ਗੁਰੂ ਨਾਨਕ ਸਾਹਿਬ ਨੇ, ਦੂਸਰੀ ਉਦਾਸੀ ਦੱਖਣ ਦੇਸ਼ 'ਚ ਕੀਤੀ। ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬਿਦਰ ਪਹੁੰਚੇ, ਜਿੱਥੇ ਚਸ਼ਮਾ ਚੱਲ ਰਿਹਾ ਹੈ। ਇੱਥੇ ਇਸੇ ਇੱਧਰ ਹੈ ਜੀ, ਇਹ ਚਸ਼ਮਾ ਚੱਲ ਰਿਹਾ, ਤੁਹਾਨੂੰ ਦਿਖਾਉਂਦੇ ਹਾਂ ਜੀ। ਚਸ਼ਮਾ ਚੱਲ ਰਿਹਾ, ਇੱਥੇ ਆਸਣ ਲਾਇਆ। ਬਿਦਰ ਦੀ ਜਨਤਾ ਦਰਸ਼ਨ ਵਾਸਤੇ ਆਈ। ਸਾਰਿਆਂ ਨੇ ਮਿਲ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਸੰਸਾਰੀ ਜੀਵਨ ਦਾ ਉਧਾਰ ਕਰ ਰਹੇ ਹੋ, ਸਾਡੇ ਉੱਤੇ ਵੀ ਕਿਰਪਾ ਕਰੋ। ਇਸ ਧਰਤੀ ਵਿੱਚ ਪਾਣੀ ਨਹੀਂ ਹੈ, ਜੋ ਹੈ ਉਹ ਖਾਰਾ ਹੈ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰਾਂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦਿਆਂ ਸਤਕਾਰ ਸਤਕਰਤਾਰ ਦਾ ਉਚਾਰਨ ਕੀਤਾ ਤੇ ਆਪਣਾ ਸੱਜਾ ਪੈਰ ਪਹਾੜੀ ਨਾਲ ਛੁਹਾਇਆ, ਪਹਾੜੀ ਨਾਲ ਟੱਚ ਕੀਤਾ, ਪਾਣੀ ਚੱਲ ਪਿਆ। ਅਪ੍ਰੈਲ ਪੰਦਰਾਂ ਸੌ ਬਾਰਾਂ ਤੋਂ ਮਿੱਠਾ ਚਸ਼ਮਾ ਚੱਲ ਰਿਹਾ। ਸਾਰਾ ਬਿਦਰ ਸ਼ਹਿਰ ਪਾਣੀ ਪੀਣ ਵਾਸਤੇ ਇੱਥੋਂ ਲੈਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਸਖੀ ਦਾ ਬੀਜ ਬੀਜਿਆ। ਸੋਲਾਂ ਸੌ ਨੜਿਨਵੇਂ ਦੇ ਵਿਸਾਖੀ ਵਾਲੇ ਦਿਨ ਸਾਹਿਬ ਜੀ ਇਸੇ ਦੀ ਹੀ ਇਸੇ ਹੀ ਧਰਤੀ ਤੋਂ ਜਾ ਕੇ ਪੰਜਾਂ ਪਿਆਰਿਆਂ ਵਿੱਚ ਹਾਜ਼ਰ ਹੋਏ। ਪੰਥ ਦੀ ਜਰਨੈਲ ਮਾਤਾ ਭਾਗ ਕੌਰ ਜੀ, ਜੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪੰਜਾਬ ਤੋਂ ਨੰਦੇੜ ਆਏ ਸਨ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ ਵਿੱਚ ਉਹਨਾਂ ਦਾ ਅੰਤਮ ਅਸਥਾਨ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਨਾਮ ਨਾਲ ਸੁਸ਼ੋਭਿਤ ਹੈ। ਇਹ ਇਹ ਹੈ ਜੀ ਇੱਥੇ ਦਾ ਇਤਿਹਾਸ, ਕਿਉਂਕਿ ਗੁਰੂ ਸਾਹਿਬ ਨੇ ਇੱਥੇ ਪਾਣੀ ਮਿੱਠਾ ਕੀਤਾ ਸੀਗਾ, ਆਪਣਾ ਸੱਜਾ ਪੈਰ ਪਹਾੜੀ ਨਾਲ ਛੁਆ ਕੇ ਉੱਥੋਂ ਜਲ ਪ੍ਰਗਟ ਕੀਤਾ ਜੀ, ਉਹ ਸਾਹਮਣੇ ਬਣਿਆ। ਔਰ ਇੱਧਰ ਹੈ ਜੀ ਅੰਮ੍ਰਿਤ ਕੁੰਡ ਲਿਖਿਆ ਹੋਇਆ ਹੈ। ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਹ ਜੀ ਜਲ ਦੇਖੋ ਜੀ ਕਿੰਨਾ ਸਾਫ਼ ਹੈ। ਫਿਫਟੀਨ ਸੈਂਚੁਰੀ ਦਾ ਜੀ, ਪੰਦਰਾਂ ਪੰਦਰਾਂ ਸੌ ਬਾਰਾਂ ਪੰਦਰਾਂ ਸੌ ਬਾਰਾਂ ਈਸਵੀ ਤੋਂ ਹੁਣ ਤੱਕ ਇਹ ਦੇਖੋ ਜੀ ਪਾਣੀ ਦਾ ਚਸ਼ਮਾ ਇਸ ਤਰ੍ਹਾਂ ਹੀ ਚੱਲ ਰਿਹਾ। ਬਾਬਾ ਜੀ, ਪਾਣੀ ਆ ਕਿੱਥੋਂ ਰਿਹਾ ਏ?
ਲਓ, ਹਾਂ, ਲਓ ਫੋਟੋ ਲਓ ਜੀ ਆਪ।
Thank you ਜੀ।
ਅ, ਗੱਲ ਕੀ, ਇਹ ਆਪਣਾ ਪਹਾੜਾਂ 'ਚ ਪਾਣੀ ਆਉਂਦਾ ਜੀ।
ਅੱਛਾ, ਪਹਾੜਾਂ 'ਚ ਆ ਰਿਹਾ।
ਗੁਰੂ ਮਹਾਰਾਜ ਇੱਥੇ ਮਹਾਰਾਜ ਨੇ ਜਲ ਪ੍ਰਗਟ ਕੀਤਾ ਸੀ।
ਠੀਕ ਹੈ ਜੀ।
ਉਹੀ ਮਹਾਰਾਜ ਦੀ ਮਿਹਰ ਹੈ।
ਠੀਕ ਹੈ ਜੀ।
ਪੰਦਰਾਂ ਸੌ ਬਾਰਾਂ ਈਸਵੀ ਤੋਂ ਲੈ ਕੇ ਅੱਜ ਤੱਕ ਨਿਰਵਿਘਨ ਤੁਰਿਆ ਹੁੰਦਾ।
ਪਾਣੀ ਸਾਫ਼ ਹੈ ਨਾ ਜੀ ਕਿੰਨਾ ਦੇ?
ਹਾਂਜੀ, ਜਲ ਸਾਫ਼ ਹੈ, ਚੈੱਕ ਕਰਨ ਵਾਲੇ ਫਿਲਟਰ ਤੋਂ ਵਧੀਆ ਪਾਣੀ ਦੱਸਦੇ ਆ।
ਅੱਛਾ ਜੀ,
ਮਹਾਰਾਜ ਜੀ ਰਹਿਮਤਾਂ ਉਹਦੀਆਂ।
ਬਹੁਤ ਧੰਨਵਾਦ ਬਾਬਾ ਜੀ।
ਥੋੜਾ ਸਮਾਂ ਮਿਲਿਆ ਸੇਵਾ ਦਾ ਕਰਨੀ ਜੀ ਮਹਾਰਾਜ।
ਅੱਛਾ ਜੀ, ਅੱਛਾ ਜੀ, ਜ਼ਰੂਰ। ਸੋ ਦਰਸ਼ਨ ਕਰੋ ਜੀ,
ਵਾਹਿਗੁਰੂ ਮਿਹਰ ਕਰੇ।
ਇਹ ਸਾਰਾ ਜਲ ਹੈ ਜੀ, ਨਿਰੰਤਰ ਜਲ ਜਿਹੜਾ ਜੀ ਉਹ ਆ ਕਿੱਥੋਂ ਰਿਹਾ ਹੈ ਕੋਈ ਨਹੀਂ ਪਤਾ ਜੀ। ਵਾਹਿਗੁਰੂ ਜੀ ਦੇ। ਕਿੰਨਾ ਸੋਹਣਾ ਦ੍ਰਿਸ਼ ਜੀ। ਇਹ ਉੱਪਰ ਪਹਾੜੀ ਹੈ ਜੀ, ਇੱਥੇ ਗੁਰੂ ਸਾਹਿਬ ਨੇ ਆਪਣਾ ਸੱਜਾ ਪੈਰ ਪਹਾੜੀ ਤੇ ਮਾਰਿਆ ਸੀ, ਜੋ ਪਾਣੀ ਇੱਥੋਂ ਆ ਰਿਹਾ। ਹੁਣ ਪਤਾ ਨਹੀਂ ਇਹ ਪਾਣੀ ਆ ਕਿੱਥੋਂ ਰਿਹਾ, ਇਹ ਕਿਸੇ ਨੂੰ ਵੀ ਨਹੀਂ ਪਤਾ, ਮਹਾਰਾਜ ਜਾਣਦੇ ਆ। ਉਹ ਸਾਰੇ ਪਿੰਡ ਵਾਲੇ ਇੱਥੋਂ ਪਾਣੀ ਭਰ ਕੇ ਜਾਂਦੇ ਆ। ਪੀਣ ਵਾਲਾ ਪਾਣੀ ਇਹੀ ਮਿੱਠਾ, ਬਾਕੀ ਸਾਰਾ ਖਾਰਾ ਪਾਣੀ ਹੈ। ਕਿੰਨਾ ਸੋਹਣਾ ਦ੍ਰਿਸ਼ ਜੀ। ਚਲਦੇ ਹਾਂ ਜੀ, ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹੋਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਸੀਂ ਦਰਸ਼ਨ ਕੀਤੇ ਜੀ ਭਾਈ ਸਾਹਿਬ ਸਿੰਘ ਜੀ ਉਹਨਾਂ ਦੇ ਸਥਾਨ ਦੇ। ਭਾਈ ਸਾਹਿਬ ਜੀ ਨੇ ਕਿਰਪਾ ਕੀਤੀ। ਬਹੁਤ ਧੰਨਵਾਦ ਭਾਈ ਸਾਹਿਬ ਜੀ। ਤੁਸੀਂ ਗ੍ਰੰਥੀ ਸਾਹਿਬ ਨੇ ਇੱਥੇ? ਠੀਕ ਠੀਕ ਹੈ ਜੀ। ਅੱਛਾ ਭਾਈ ਸਾਹਿਬ ਜੀ, ਇਹ ਹੈ ਜੀ ਗੁਰਦੁਆਰਾ ਸਾਹਿਬ ਰਸਤੇ ਵਿੱਚ ਕਰਨਾਟਕਾ ਤੋਂ ਬਿਦਰ ਤੋਂ ਆਉਂਦਿਆਂ ਹੋਇਆ ਹਜ਼ੂਰ ਸਾਹਿਬ ਨੂੰ ਜਾਂਦਿਆਂ ਹੋਇਆ। ਸੋ ਬਹੁਤ ਸੋਹਣੇ ਦਰਸ਼ਨ ਹੋਏ ਜੀ। ਸੋ ਇਹ ਸਥਾਨ ਹੈ ਜੀ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ, ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ।
ਖੁਸ਼ੀਆਲੇ ਦੇ ਕਾਰਜ ਜਾਵੇ, ਹਰ ਮੈਦਾਨ ਦੀਵਾਨ ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਗੁਰਬੱਤ ਅਕਾਲ ਦੇਗ ਚੜ੍ਹਦੀ ਕਲਾ ਰੱਖੋ ਸੱਚੇ ਪਾਤਸ਼ਾਹ ਜੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ठीक है ठीक है ठीक है। तो गुरुद्वारे से प्यार करते हो?
हाँ।
प्रसाद खाया? ਲਓ ਜੀ, ਇੱਥੇ ਦੇ ਬੱਚੇ ਆ ਜੀ, ਬਹੁਤ ਆਨੰਦ ਲੈ ਰਹੇ। ਹਾਂ ਦੇਖ, ਹਾਂ ਉਧਰ ਖਾਇਆ, ਉਧਰ ਖਾਇਆ।
इधर गुरुद्वारे में।
Okay bye bye. ਚੰਗਾ ਵੀਰ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨਿਕਲ ਪਏ ਜੀ ਭਾਈ ਸਾਹਿਬ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਹੁਣ ਆਪਾਂ ਜਾ ਰਹੇ ਹਾਂ ਜੀ ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ। ਜਿਹੜਾ ਸਥਾਨ ਆਪਾਂ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਦੇ ਸਥਾਨ ਦੇ ਦਰਸ਼ਨ ਕਰਕੇ ਆਏ ਹਾਂ, ਭਾਈ ਸਾਹਿਬ ਸਿੰਘ ਜੀ ਦਾ ਜਿਹੜਾ ਜਨਮ ਸਥਾਨ ਸੀਗਾ ਉਹ ਬਿਦਰ ਦਾ ਸੀਗਾ, ਪਰ ਇਹ ਜਿਹੜਾ ਗੁਰਦੁਆਰਾ ਸਾਹਿਬ ਮੇਨ ਰੋਡ ਤੇ ਬਣਿਆ ਹੋਇਆ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ। ਸੋ ਦਰਸ਼ਨ ਕੀਤੇ ਜੀ, ਬਹੁਤ ਧੰਨ ਹੋ ਗਏ ਜੀ, ਬਹੁਤ ਆਨੰਦ ਆਇਆ ਜੀ। ਇੱਧਰ ਹੈ ਜੀ ਗੁਰੂ ਨਾਨਕ ਪਬਲਿਕ ਸਕੂਲ ਜਨਵਾੜਾ, ਇਹ ਮਾਤਾ ਭਾਗ ਕੌਰ ਜੀ ਦਾ ਜੀ ਸਥਾਨ ਹੈ, ਬਿਲਕੁਲ ਪਿੰਡ ਦੇ ਵਿੱਚ ਵਸਿਆ ਹੋਇਆ ਗੁਰਦੁਆਰਾ ਸਾਹਿਬ। ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਆ ਗਏ ਜੀ, ਆਪਾਂ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਪ ਸਥਾਨ ਮਾਤਾ ਭਾਗ ਕੌਰ ਜੀ। ਅਸੀਂ ਲੇਟ ਹੋ ਗਏ ਜੀ, ਸੇਵਾ ਚੱਲ ਰਹੀ ਅੰਦਰ। ਆਂਦਾ ਜੀ ਇਹ ਗ੍ਰੰਥੀ ਸਾਹਿਬ ਜੀ, ਮਾਤਾ ਭਾਗ ਕੌਰ ਜੀ ਜਿਹੜੇ ਰਾਗੀ ਸਿੰਘ ਜੀ, ਗ੍ਰੰਥੀ ਸਿੰਘ ਜੀ। ਲਓ ਜੀ, ਅਸੀਂ ਦਰਸ਼ਨ ਕਰ ਲਏ ਜੀ, ਸੇਵਾ ਹੋ ਰਹੀ ਸੀ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾਨ ਪਿੱਛੋਂ ਪੂਨੇ ਦੇ ਨੇੜੇ ਸਤਾਰਾਂ ਕਿਲੇ ਵਿੱਚ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਨੂੰ ਹੁਕਮ ਦਿੱਤਾ ਕਿ ਨੰਦੇੜ ਵਿਖੇ ਜਾਓ ਅਤੇ ਬੰਦੀ ਛੋੜ ਵਾਲੀ ਘਟਨਾ ਸਾਰਾ ਬਿਰਤਾਂਤ ਸੰਗਤਾਂ ਨੂੰ ਸੁਣਾਉਣਾ, ਤਾਂ ਜੋ ਸੰਗਤਾਂ ਇਹ ਜਾਣ ਸਕਣ ਕਿ ਸਤਿਗੁਰੂ ਹਾਜ਼ਰ ਨਾਜ਼ਰ ਹੈ। ਨੰਦੇੜ ਪੁੱਜਣ ਪਿੱਛੋਂ ਰੁਸਤਮ ਰਾਓ ਅਤੇ ਬਾਲਾ ਰਾਓ ਜੀ ਦੀ ਬੇਨਤੀ ਪ੍ਰਵਾਨ ਕਰਦਿਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਅਤੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਬਿਦਰ ਵਿੱਚ ਸਿੱਖੀ ਪ੍ਰਚਾਰ ਕਰਦੇ ਹੋਏ ਕਰਦੇ ਰਹੇ ਅਤੇ ਕੁਝ ਸਮੇਂ ਪਿੱਛੋਂ ਮਾਈ ਭਾਗੋ ਜਨਵਾੜੇ ਦੀ ਗੜੀ ਰੁਸਤਮ ਰਾਓ ਬਾਲਾ ਰਾਓ ਦੇ ਗ੍ਰਹਿ ਵਿਖੇ ਗੁਰਪੁਰੀ ਸੁਧਾਰ ਗਏ। ਮਾਈ ਭਾਗੋ ਜੀ ਦੀ ਯਾਦ ਵਿੱਚ ਪਿੰਡ ਜਨਵਾੜਾ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਸਥਾਨ ਗੁਰਦੁਆਰਾ ਨਾਨਕ ਝੀਰਾ ਤੋਂ ਚੌਦਾਂ ਕਿਲੋਮੀਟਰ ਦੀ ਵਿੱਥ ਤੇ ਹੈ। ਇਹ ਹੈ ਜੀ ਇਤਿਹਾਸ। ਇੱਥੇ ਮਾਤਾ ਭਾਗੋ ਜੀ ਜੋ ਗੁਰਪੁਰੀ ਸੁਧਾਰ ਗਏ ਸਨ, ਇਹ ਉਹਨਾਂ ਦਾ ਸਥਾਨ ਬਣਿਆ ਹੋਇਆ ਹੈ। ਔਰ ਪੰਜਾਂ ਪਿਆਰਿਆਂ ਨੇ ਜੋ ਬਦਾਵਾ ਲਿਖ ਕੇ ਦਿੱਤਾ ਸੀ ਗੁਰੂ ਸਾਹਿਬ ਨੂੰ, ਉਹਦੇ ਵਿੱਚ ਵੀ ਮਾਤਾ ਭਾਗੋ ਜੀ ਨੇ ਬਹੁਤ ਵੱਡਾ ਰੋਲ ਅਦਾ ਕੀਤਾ, ਕਿਉਂਕਿ ਉਹਨਾਂ ਨੇ ਜਦੋਂ ਸਿੰਘ ਆ ਗਏ ਸੀ ਤੇ ਉਹਨਾਂ ਨੇ ਕਿਹਾ ਕਿ ਚੂੜੀਆਂ ਪਾ ਕੇ ਘਰੀ ਬਹਿਣ ਦਾ ਮਿਹਣਾ ਮਾਰਿਆ, ਜਦੋਂ ਉਹ ਵਿਦਾਵਾ ਲਿਖ ਕੇ ਦੇ ਗਏ ਸਨ ਗੁਰੂ ਸਾਹਿਬ ਨੂੰ। ਸੋ ਉਸ ਤੋਂ ਬਾਅਦ ਫਿਰ ਮਾਤਾ ਭਾਗੋ ਜੀ ਹੀ ਉਸ ਉਸ ਬਦਾਵੇ ਨੂੰ ਜਦੋਂ ਪਾੜਿਆ ਤਾਂ ਉਹ ਸਿੱਖੀ ਚਾਲੀ ਮੁਕਤੇ ਅਖਵਾਏ, ਤਾਂ ਇਹੀ ਮਾਈ ਭਾਗੋ ਟੁੱਟੀ ਗੰਢ ਦਾ ਕਾਰਨ ਬਣੀ। ਸੋ ਇਹ ਜੀ ਇੱਥੇ ਦਾ ਇਤਿਹਾਸ। ਧੰਨ ਮਾਤਾ ਭਾਗੋ ਜੀ।
ਇਹ ਹੈ ਜੀ ਗੇਟ ਗੁਰਦੁਆਰਾ ਮਾਤਾ ਭਾਗ ਕੌਰ ਜੀ, ਜਨਵਾੜਾ, ਬਿਦਰ। ਇੱਥੋਂ ਤੁਸੀਂ ਮੇਨ ਰੋਡ ਤੋਂ ਅੰਦਰ ਆ ਸਕਦੇ ਹੋ। ਗੁਰਦੁਆਰਾ ਗੁਰੂ ਨਾਨਕ ਝੀਰਾ ਕਰਨਾਟਕਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਭਾਗ ਕੌਰ ਜੀ ਦੇ ਸਥਾਨ ਤੇ ਦਰਸ਼ਨ ਕਰਕੇ ਪਹੁੰਚ ਗਿਆ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਵਾਪਸ। ਬਹੁਤ ਆਰਾਮ ਨਾਲ ਦਰਸ਼ਨ ਹੋਏ ਜੀ। ਸੋ ਧੰਨਵਾਦ ਜੀ। ਇਸ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਬਣੇ ਰਹੋ ਜੀ। ਕੱਲ ਆਪਾਂ ਜਾਵਾਂਗੇ ਜੀ ਭਗਤ ਨਾਮਦੇਵ ਜੀ ਦੇ ਸਥਾਨ ਤੇ, ਉੱਥੋਂ ਹੁੰਦੇ ਹੋਏ ਫਿਰ ਅਸੀਂ ਚਲੇ ਜਾਵਾਂਗੇ ਜੀ ਗੋਆ। ਬਣੇ ਰਹੋ ਜੀ, ਤੁਸੀਂ ਆਪਣਾ ਖਿਆਲ ਰੱਖਿਓ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।